ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਓਂਕਾਰ ਸੇਵਾ ਸੁਸਾਇਟੀ ਤੋਂ ਅਸੀਂ ਪਿੰਡ ਜੌਲਾਂ ਵਿਖੇ ਖੜੇ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਹਰੇਕ ਵੀਰ ਭੈਣ ਦਾ ਜਿਹੜਾ ਸਾਡੇ ਨਾਲ ਜੁੜੇ ਹੋਏ ਆ, ਤੇ ਜਦੋਂ ਵੀ ਅਸੀਂ ਕਿਸੇ ਲੋੜਵੰਦ ਦੀ ਜਾਂ ਜ਼ਰੂਰਤਮੰਦ ਦੀ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ ਇਲਾਜ ਵਾਸਤੇ, ਤੇ ਤੁਸੀਂ ਜਿਹੜੀ ਆਪਣੀ ਨੇਕ ਕਮਾਈ 'ਚੋਂ ਸੇਵਾ ਭੇਜਦੇ ਆ। ਤੇ ਸਾਡੇ ਨਾਲ ਸਾਡੀ ਸੁਸਾਇਟੀ ਦੇ ਮੈਂਬਰ ਜੁੜੇ ਹੋਏ ਆ ਸਰਦਾਰ ਇਕਬਾਲ ਸਿੰਘ ਜੀ ਜੌਹਲ, ਤੇ ਮੇਰੇ ਨਾਲ ਵੀਰ ਮੇਰੇ ਹੋਰ ਵੀ ਹੈਗੇ ਆ। ਤੇ ਅਸੀਂ ਪਹਿਲਾਂ ਵੀ ਸਾਲ ਪਹਿਲਾਂ, 6 ਮਹੀਨੇ ਪਹਿਲਾਂ ਵੀਰ ਦਾ ਐਕਸੀਡੈਂਟ ਹੋਇਆ ਸੀਗਾ ਤੇ ਆਹ ਲੱਤ ਜਿਹੜੀ ਆ ਇਹ ਕੱਟੀ ਗਈ ਸੀਗੀ, ਤੇ ਦੂਜੀ ਲੱਤ ਇਹਦੀ, ਇੱਕ ਦੂਜੀ ਲੱਤ ਤੇ ਚਲੋ ਠੀਕ ਹੈਗੀ ਆ, ਪਰ ਪ੍ਰੋਬਲਮ ਇਹ ਹੈਗੀ ਆ ਕਿ ਹੁਣ ਜਿਹੜਾ ਚੂਲੇ ਇਹਦੇ ਵੀਰ ਦੇ ਜਿਹੜੇ ਦੋਨੇ ਟੁੱਟੇ ਹੋਏ ਆ ਚੂਲੇ, ਤੇ ਚੂਲਿਆਂ ਦੇ ਜਿਹੜੀ ਹਿੱਪ ਰਿਪਲੇਸਮੈਂਟ ਹੋਣੀ ਆ ਉਹਦਾ ਖਰਚਾ ਜਿਹੜਾ ਕਰੀਬ 1,20,000 ਰੁਪਏ ਡਾਕਟਰ ਸਾਹਿਬ ਵੱਲੋਂ ਦੱਸਿਆ ਆ, ਕਿਉਂਕਿ ਦੋਨੋਂ ਸਾਈਡ ਤੋਂ ਟੁੱਟੇ ਹੋਏ ਆ ਚੂਲੇ। ਤੇ ਪਰਿਵਾਰ ਵੱਲੋਂ ਜਿਹੜਾ ਸੀਗਾ ਸਾਡੀ ਸੁਸਾਇਟੀ ਨਾਲ ਇਲਾਜ ਲਈ ਸੰਪਰਕ ਕੀਤਾ ਸੀਗਾ। ਤੇ ਪਹਿਲਾਂ ਕਿੰਨੇ ਕੁ ਪੈਸੇ ਲੱਗੇ ਹੁਣ ਤੱਕ ਇਹਨਾਂ ਦੇ?
ਪਹਿਲਾਂ ਲੱਗ ਗਏ 9 ਲੱਖ ਰੁਪਏ ਲੱਗ ਗਿਆ ਜੀ।
9 ਲੱਖ ਰੁਪਇਆ ਲੱਗ ਗਿਆ।
ਹਾਂਜੀ, ਉਹ ਤਾਂ
ਤੇ ਹੁਣ ਤੁਸੀਂ ਆਪਰੇਸ਼ਨ ਕਿਉਂ ਨਹੀਂ ਕਰਵਾਉਂਦੇ?
ਹੁਣ ਪੈਸਿਆਂ ਦੀ ਤੰਗੀ ਹੈ ਨਾ, ਹੁਣ ਪੈਸੇ ਹੈ ਨਹੀਂ, ਹੱਥ ਖੜੇ ਆ ਸਾਡੇ।
ਤੇ ਤੁਹਾਡੇ ਸਾਹਮਣੇ ਹੈਗੇ ਹਾਲਾਤ। ਤੇ ਜਿਹੜਾ ਹੁਣ ਤੱਕ ਜਿਹੜਾ ਪਰਿਵਾਰ ਦਾ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕੀਤੀਆਂ ਸੀਗੀਆਂ, ਤੇ ਉੱਦਾਂ ਵੀ ਅਸੀਂ ਤੁਹਾਡੇ ਸਾਰੇ ਸਹਿਯੋਗ ਨਾਲ ਇਹਨਾਂ ਜਦੋਂ ਮੈਡੀਸਨ ਲੈਣ ਜਾਂਦੇ ਆ ਤੇ ਐਂਬੂਲੈਂਸ ਦਾ ਖਰਚਾ ਜਾਂ ਹੋਰ ਮੈਡੀਸਨ ਜਿਹੜੀ ਆ ਉਹਦਾ ਅਸੀਂ ਪੇ ਕਰਦੇ ਆ। ਤੇ ਹੁਣ ਜਿਹੜਾ ਪਰਿਵਾਰ ਦੀ ਜਿਹੜੀ ਆ ਉਹ ਦੁਬਾਰਾ ਇਹਨਾਂ ਨਾਲ ਸੰਪਰਕ ਕੀਤਾ ਕਿ ਆਪਰੇਸ਼ਨ ਦਾ ਜਿਹੜਾ ਆਪਰੇਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬਾਕੀ ਸਾਰਾ ਠੀਕ ਆ, ਪੇਟ ਦਾ ਆਪਰੇਸ਼ਨ ਹੋਇਆ ਸੀਗਾ ਉਹ ਵੀ ਠੀਕ ਆ ਭਾਈ ਬਿਲਕੁਲ ਹੁਣ, ਤੇ ਸਫਾਈ ਸੇਵਕ ਦਾ ਕੰਮ ਕਰਦੇ ਸੀਗੇ। ਤੇ ਬਟ ਹੁਣ ਸਾਡੀ ਬੇਨਤੀ ਇਹੀ ਆ ਕਿ ਜਿੰਨੀ ਵੀ ਹੋ ਸਕਦੀ ਆ ਤੁਹਾਡੇ ਸਾਰੇ ਸਹਿਯੋਗ ਨਾਲ ਜਿਹੜਾ ਇਹ ਆਪਰੇਸ਼ਨ ਵੀਰ ਦਾ ਹੋਣਾ ਆ, ਤੇ ਜਿੰਨੀ ਵੀ ਹੋ ਸਕਦੀ ਆ ਆਪਣੀ ਨੇਕ ਕਮਾਈ ਦੇ ਵਿੱਚ ਜਿਹੜੀ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਲਈ ਸੇਵਾ ਭੇਜੋ। ਤੇ ਮੈਂ ਸਰਦਾਰ ਇਕਬਾਲ ਸਿੰਘ ਨੂੰ ਬੇਨਤੀ ਕਰਾਂਗਾ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਆ ਪਰਿਵਾਰ ਦੀ ਤੇ ਹੋਰ ਪਿੰਡ ਦੇ ਮੋਹਤਬਾਰ NRI ਸੱਜਣਾ ਵੱਲੋਂ ਜਿਹੜੀ ਸੀ ਉਹ ਪਰਿਵਾਰ ਦੀ ਜਿਹੜੀ ਬਹੁਤ ਸਾਰੀ ਮਦਦ ਕੀਤੀ ਸੀ। ਤੇ ਤੁਹਾਡੇ ਸਾਰੇ ਸਹਿਯੋਗ ਨਾਲ ਅਸੀਂ ਵੀ ਜਿਹੜੀ ਇਹਨਾਂ ਦੀ 60,000 ਤੋਂ ਜਿਹੜੀ ਉੱਪਰ ਦੀ ਪਲੱਸ ਜਿਹੜੀ ਮੈਡੀਸਨ ਜਿਹੜੀ ਮਹੀਨੇ ਬਾਅਦ ਲੈਣ ਜਾਂਦੇ ਆ, ਉਹ ਅਸੀਂ ਕਰੀਬ ਜਿਹੜਾ 70-80 ਹਜ਼ਾਰ ਰੁਪਏ ਦੇ ਪਹਿਲਾਂ ਵੀ ਆਪਾਂ ਹੈਲਪ ਕਰ ਚੁੱਕੇ ਆ। ਤੇ ਹੁਣ ਫੇਰ ਦੁਬਾਰਾ ਇੱਕ ਤੁਹਾਡੇ ਸਾਰੇ ਸਹਿਯੋਗ ਦੀ ਲੋੜ ਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਕਮੇਟੀ ਦੇ ਮੈਂਬਰ ਇੱਕ ਓਂਕਾਰ ਸੇਵਾ ਸੁਸਾਇਟੀ ਜੌਹਲ, ਜੋ ਅੱਜ ਤੇਜਪਾਲ ਸਿੰਘ ਸਾਡੇ ਨਗਰ ਦਾ ਸਫਾਈ ਸੇਵਕ ਆ, ਪਿਛਲੇ ਸਮੇਂ 'ਚ ਐਕਸੀਡੈਂਟ ਦੇ ਦੌਰਾਨ ਉਹਦੀ ਲੱਤ ਕੱਟੀ ਗਈ ਸੀ ਤੇ ਹੋਰ ਵੀ ਸਰੀਰ ਤੇ ਕਾਫੀ ਸੱਟਾਂ ਸਨ, ਮੋਢਾ ਵੀ ਉਹਦਾ ਫ੍ਰੈਕਚਰ ਹੋ ਗਿਆ ਸੀ। ਇੱਕ ਓਂਕਾਰ ਸੇਵਾ ਸੁਸਾਇਟੀ ਨੇ ਸਹਿਯੋਗ ਬਹੁਤ ਵੱਡਾ ਦਿੱਤਾ, ਅੱਗੇ NRI ਵੀਰਾਂ ਨੇ ਦਿੱਤਾ, ਸਾਡੇ ਹਰਵਿੰਦਰ ਸਿੰਘ ਜੀ ਬੈਠੇ ਨਾਲ ਆ। ਹੁਣ ਵੀ ਇੱਕ ਓਂਕਾਰ ਸੇਵਾ ਸੁਸਾਇਟੀ ਨੇ ਇਹ ਉਪਰਾਲਾ ਕੀਤਾ ਕਿ ਜੋ ਤੇਜਪਾਲ ਸਿੰਘ ਦਾ ਚੂਲੇ ਦਾ ਆਪਰੇਟ ਹੋਣਾ, ਉਹਦੇ ਵਿੱਚ ਵੱਡਾ ਸਹਿਯੋਗ ਜਿਹੜਾ ਆ ਉਹ ਇਹ ਦੇਣਗੇ। ਇਸ ਕਰਕੇ ਮੈਂ ਹੋਰ ਵੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਲੋੜਵੰਦ ਬੰਦਿਆਂ ਦਾ ਜਿਹੜੇ ਆਪਾਂ ਮਦਦ ਕਰਕੇ ਆਪਣਾ ਜਿਹੜਾ ਜੀਵਨ ਸਫਲਾ ਕਰੀਏ, ਕਿਉਂਕਿ ਸਾਡਾ ਇਹ ਜ਼ਿੰਦਗੀ ਦਾ ਜਿਹੜਾ ਮਨੋਰਥ ਆ ਇਹੋ ਹੀ ਇੱਥੇ ਆਉਣ ਦਾ ਆ ਕਿ ਅਸੀਂ ਆਪਣੇ ਪਰਿਵਾਰਾਂ ਦੇ ਨਾਲ ਨਾਲ ਦੂਸਰੇ ਗਰੀਬ ਦੀ ਬਾਂਹ ਫੜ ਕੇ ਉਹਦੀ ਮਦਦ ਕਰੀਏ। ਅੱਜ ਇਸ ਵੀਰ ਨੂੰ ਲੋੜ ਹੈ, ਜਿੰਨੇ ਵੀ ਹੋ ਸਕੇ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ Ik Onkar Sewa Society ਦੀ ਮਦਦ ਕਰੋ ਜੋ ਤਾਂ ਇਹ ਵੀਰ ਦਾ ਜਿਹੜਾ ਇਲਾਜ ਹੈ ਤੇਜਪਾਲ ਸਿੰਘ ਹੁਣਾਂ ਦਾ, ਕੱਲ੍ਹ ਇਹਨੇ ਆਪਰੇਟ ਕਰਾਉਣ ਜਾਣਾ। ਅੱਗੇ ਵੀ ਇਹ ਐਂਬੂਲੈਂਸ ਦਾ ਹੋਰ ਜਿੰਨੇ ਵੀ ਇਹਨਾਂ ਦੇ ਨਾਲ ਪੂਰਾ ਸਹਿਯੋਗ ਦਿੱਤਾ। ਫਿਰ ਮੈਂ ਦੁਬਾਰਾ ਇਹੋ ਗੁਰੂ ਸਾਹਿਬ ਦੇ ਚਰਨਾਂ 'ਚ ਕਾਮਨਾ ਕਰਦਾ ਕਿ ਸੁਸਾਇਟੀ ਇਸੇ ਤਰ੍ਹਾਂ ਹੀ ਗਰੀਬਾਂ ਦੀ ਬਾਂਹ ਫੜ ਕੇ ਇਹਨਾਂ ਦੀ ਮਦਦ ਕਰੇ, ਤਾਂ ਜੋ ਇਹਨਾਂ ਦਾ ਜਿਹੜਾ ਮਨੋਰਥ ਆ ਜ਼ਿੰਦਗੀ ਵਿੱਚ ਸੇਵਾ ਤੇ, ਉਹ ਆਪਣੇ ਮਨੋਰਥ ਤੇ ਕਾਮਯਾਬ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।